ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿੱਤੇ অলਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ ਫਾਰ ਦਾ ਡਰਾਈਵਰ ਇਨ ਦਾ ਫੈਟਲ ਫਲੋੜਾ ਯੂ ਟਰਨ ਕ੍ਰੈਸ਼ ਡਿਸਪਾਈਟ ਅ ਚੇਂਜਡ ਡਾਟ ਆਰਗੂਮੈਂਟ ਪਟੀਸ਼ਨ ਗੇਨਿੰਗ ਓਵਰ 3 ਮਿਲੀਅਨ ਸਿਗਨੇਚਰਸ ਦਾ ਪਟੀਸ਼ਨ ਵਿਚ ਸਾਈਡਸ the aguilera Madora's case as a precedent for leniency calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So in response to the petition, DeSantis stated plainly, in Florida, criminal actions have consequences. ਐਂਡ देयर ਵਿਲ ਬੀ ਨੋ ਲੀਨੀਐਂਸੀ ਸੋ ਜਿਹੜੇ ਫਲੋਰਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਐਂਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਆ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨਿਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿੱਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ for the driver in the fatal florida u-turn crash despite a change.org petition gaining over 3 million signatures the petition which cites the aguilera madora's case as a precedent for leniency calls for a fair sentencing and a catastrophe not a criminal act uh the driver 28-year-old harjinder singh is an illegal immigrant who now faces six felony charges he had issues with english proficiency and how he obtained the cdl license so in response to the petition dissentus stated plainly in florida criminal actions have consequences and there will be no leniency so jede florida de governor ne ohna ne jedi leniency di petition si oh kharij kar ditti hai ohna ne kiah ke ede vich kai issues ne ਇਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਹੈ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਅਨਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋਰਡਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ देयर विल बी नो ਡੀਲ ਫਾਰ ਦਾ ਡਰਾਈਵਰ ਇਨ ਦਾ ਫੈਟਲ ਫਲੋਰਡਾ ਯੂ ਟਰਨ ਕ੍ਰੈਸ਼ ਡਿਸਪਾਈਟ ਅ ਚੇਂਜ ਡਾਟ ਆਰਗ ਪਟੀਸ਼ਨ ਗੇਨਿੰਗ ਓਵਰ 3 ਮਿਲੀਅਨ ਸਿਗਨੇਚਰਸ ਦਾ ਪਟੀਸ਼ਨ ਵਿਚ ਸਾਈਟਸ ਦਾ ਐਗੂਲੇਰਾ Madara's case as a precedent for leniency calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So in response to the petition, DeSantis stated plainly, in Florida, criminal actions have consequences. ਐਂਡ देयर विल बी नो ਲੀਨੀਅੰਸੀ ਸੋ ਜਿਹੜੇ ਫਲੋਰਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਅੰਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਅੰਸੀ ਨਹੀਂ ਹੋਏਗੀ ਸੁਈ ਪਟੀਸ਼ਨ ਖਾਰਜ ਕਰ ਦਿੱਤੀ ਬੜੀ ਇੰਪੋਰਟੈਂਟ ਖਬਰ ਆ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿਹਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ ਫਾਰ ਦਾ ਡਰਾਈਵਰ ਐਂਡ ਦਾ ਫੈਟਲ ਫਲੋੜਾ ਯੂ ਟਰਨ ਕ੍ਰੈਸ਼ ਡਿਸਪਾਈਟ a change.org petition gaining over 3 million signatures. The petition, which cites the Aguilera-Madoras case as a precedent for leniency, calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. Surendra's so response to the petition dissenters stated plainly in Florida criminal actions have consequences and there will be no leniency so jehde Florida de governor ne ohna ne jehdi leniency di petition si oh kharij kar ditti hai ohna ne kiah ke ede vich kai issues ne ik ta tin lokan di jaan gayi hai ik ohna ne kiah vi jehda license kithan leya gaya english nahi aundi te ede naal ohna nu koi ਕਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਆ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨਿਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿੱਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ for the driver in the fatal florida u-turn crash despite a change.org petition gaining over 3 million signatures the petition which cites the aguilera madora's case as a precedent for leniency calls for a fair sentencing and a catastrophe not a criminal act uh the driver 28-year-old harjinder singh is an illegal immigrant who now faces six felony charges he had issues with english proficiency and how he obtained the cdl license so in response to the petition dissentus stated plainly in florida criminal actions have consequences and there will be no leniency so jede florida de governor ne ohna ne jedi leniency di petition si oh kharij kar ditti hai ohna ne kiah ke ede vich kai issues ne ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਹੈ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਅਨਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਆ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋਰਡਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ देयर विल बी नो ਡੀਲ ਫਾਰ ਦਾ ਡਰਾਈਵਰ ਇਨ ਦਾ ਫੈਟਲ ਫਲੋਰਡਾ ਯੂ ਟਰਨ ਕ੍ਰੈਸ਼ ਡਿਸਪਾਈਟ ਅ ਚੇਂਜ ਡਾਟ ਆਰਗ ਪਟੀਸ਼ਨ ਗੇਨਿੰਗ ਓਵਰ 3 ਮਿਲੀਅਨ ਸਿਗਨੇਚਰਸ ਦਾ ਪਟੀਸ਼ਨ ਵਿਚ ਸਾਈਟਸ ਦਾ ਐਗੂਲੇਰਾ Madara's case as a precedent for leniency calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So in response to the petition, DeSantis stated plainly, in Florida, criminal actions have consequences. ਐਂਡ देयर ਵਿਲ ਬੀ ਨੋ ਲੀਨੀਐਂਸੀ ਸੋ ਜਿਹੜੇ ਫਲੋਰਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਐਂਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਗਾਂ ਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਬੜੀ ਇੰਪੋਰਟੈਂਟ ਖਬਰ ਆ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨਿਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿਹਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ For the driver in the fatal florida u-turn crash despite a change.org petition gaining over three million signatures the petition which cites the aguilera madora's case as a precedent for leniency calls for a fair sentencing and a catastrophe not a criminal act uh the driver 28 year old harjinder singh is an illegal immigrant who now faces six felony charges he had issues with english proficiency and how he obtained the cdl license so in response to the petition dissenters stated plainly in florida criminal actions have consequences and there will be no leniency so jede florida de governor ne ohna ne jedi leniency di petition si oh kharij kar ditti hai ohna ne kiah ke ede vich kai issues ne ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਹੈ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਅਨਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋਰਡਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ देयर विल बी नो ਡੀਲ ਫਾਰ ਦਾ ਡਰਾਈਵਰ ਇਨ ਦਾ ਫੈਟਲ ਫਲੋਰਡਾ ਯੂ ਟਰਨ ਕ੍ਰੈਸ਼ ਡਿਸਪਾਈਟ ਅ ਚੇਂਜ ਡਾਟ ਆਰਗ ਪਟੀਸ਼ਨ ਗੇਨਿੰਗ ਓਵਰ 3 ਮਿਲੀਅਨ ਸਿਗਨੇਚਰਸ ਦਾ ਪਟੀਸ਼ਨ ਵਿਚ ਸਾਈਟਸ ਦਾ ਐਗੂਲੇਰਾ Madara's case as a president for leniency calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So in response to the petition, DeSantis stated plainly, in Florida, criminal actions have consequences. ਐਂਡ देयर ਵਿਲ ਬੀ ਨੋ ਲੀਨੀਐਂਸੀ ਸੋ ਜਿਹੜੇ ਫਲੋਰਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਐਂਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਗਾਂ ਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦਿੱਤੀ ਬੜੀ ਇੰਪੋਰਟੈਂਟ ਖਬਰ ਆ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨਿਐਂਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜਿਹਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋੜਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ ਥੇਅਰ ਵਿਲ ਬੀ ਨੋ ਡੀਲ For the driver in the fatal Florida U-turn crash, despite a changed dot petition gaining over three million signatures, the petition, which cites the aguilera Madora's case as a precedent for leniency, calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. he had issues with english proficiency and how he obtained the cdl license so in response to the petition dissenters stated plainly in florida criminal actions have consequences and there will be no leniency so ਜਿਹੜੇ ਫਲੋੜਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਐਂਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਆ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨਿਐਂਸੀ ਨਹੀਂ ਹੋਏਗੀ ਸੋ ਇਹ ਪਟੀਸ਼ਨ ਖਾਰਜ ਕਰ ਦੋ ਬੜੀ ਇੰਪੋਰਟੈਂਟ ਖਬਰ ਹੈ ਜੀ ਫਲੋੜਾ ਦੇ ਗਵਰਨਰ ਤੋਂ ਕਿ ਫਲੋੜਾ ਦੇ ਗਵਰਨਰ ਰੌਨ ਡਿਸੈਂਟਸ ਨੇ ਉਹ ਲੀਨੀਅਨ ਸੀ ਦੀ ਪਟੀਸ਼ਨ ਖਾਰਜ ਕਰ ਦਿੱਤੀ ਆ ਜਿਹੜੀ ਕਿ ਹਰਜਿੰਦਰ ਸਿੰਘ ਦੇ ਬਿਹਾਫ ਤੇ ਪਾਈ ਗਈ ਸੀ ਜੀ ਤੇ ਆਲਮੋਸਟ 3 ਮਿਲੀਅਨ ਲੋਕਾਂ ਨੇ ਸਿਗਨੇਚਰ ਕੀਤੇ ਸੀ ਸੋ ਫਲੋਰਡਾ ਗਵਰਨਰ ਰੌਨ ਡਿਸੈਂਟਸ ਹੈਜ਼ ਕਨਫਰਮਡ देयर विल बी नो ਡੀਲ ਫਾਰ ਦਾ ਡਰਾਈਵਰ ਇਨ ਦਾ ਫੈਟਲ ਫਲੋਰਡਾ ਯੂ ਟਰਨ ਕ੍ਰੈਸ਼ ਡਿਸਪਾਈਟ ਅ ਚੇਂਜ ਡਾਟ ਆਰਗ ਪਟੀਸ਼ਨ ਗੇਨਿੰਗ ਓਵਰ 3 ਮਿਲੀਅਨ ਸਿਗਨੇਚਰਸ ਦਾ ਪਟੀਸ਼ਨ ਵਿਚ ਸਾਈਟਸ ਦਾ ਐਗੂਲੇਰਾ Madora's case as a president for leniency calls for a fair sentencing and a catastrophe, not a criminal act. Uh, the driver, 28-year-old Harjinder Singh, is an illegal immigrant who now faces six felony charges. He had issues with English proficiency and how he obtained the CDL license. So, in response to the petition, dissenters stated plainly in Florida: criminal actions have consequences. ਐਂਡ देयर ਵਿਲ ਬੀ ਨੋ ਲੀਨੀਐਂਸੀ ਸੋ ਜਿਹੜੇ ਫਲੋਰਾ ਦੇ ਗਵਰਨਰ ਨੇ ਉਹਨਾਂ ਨੇ ਜਿਹੜੀ ਲੀਨੀਐਂਸੀ ਦੀ ਪਟੀਸ਼ਨ ਸੀ ਉਹ ਖਾਰਜ ਕਰ ਦਿੱਤੀ ਹੈ ਉਹਨਾਂ ਨੇ ਕਿਹਾ ਕਿ ਇਹਦੇ ਵਿੱਚ ਕਈ ਇਸ਼ੂਸ ਨੇ ਇੱਕ ਤਾਂ ਤਿੰਨ ਲੋਕਾਂ ਦੀ ਜਾਨ ਗਈ ਹੈ ਕਿ ਉਹਨਾਂ ਨੇ ਕਿਹਾ ਵੀ ਜਿਹੜਾ ਲਾਇਸੈਂਸ ਕਿਦਾਂ ਲਿਆ ਗਿਆ ਇੰਗਲਿਸ਼ ਨਹੀਂ ਆਉਂਦੀ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਖਾਸ ਫਰਕ ਨਹੀਂ ਪੈਂਦਾ ਵੀ ਜਿੰਨੇ ਵੀ ਲੋਕਾਂ ਨੇ ਸਾਈਨ ਕੀਤੀ ਹੋਵੇ ਉਹ ਕਹਿੰਦੇ ਵੀ ਲਾਅ ਜਿਹੜਾ ਉਹ ਆਪਣੇ ਮੁਤਾਬਕ ਕੰਮ ਕਰੇਗਾ ਤੇ ਕੋਈ ਲੀਨੀਐਂਸੀ ਨਹੀਂ ਹੋਏਗੀ